ਫੇਸਬੁੱਕ ਦੇ ਉੱਪਰ ਕੁਝ ਜਿਹੜੀਆਂ ਫੇਕ ਆਈਡੀਆਂ ਬਣਾਈਆਂ, ਜਿਸ ਤਰ੍ਹਾਂ ਕਿ ਇੱਕ ਸੁੱਚਾ ਪੱਟੀ ਆਈਡੀ, ਉਸ ਤੋਂ ਬਾਅਦ ਇੱਕ ਬਾਅਦ ਜਿਹੜੀ ਸਿੱਧਬਾਜ ਜਿਹੜੀ ਆਈਡੀ ਸੀ ਉਹ ਵੀ ਚੱਲੀ, ਤੇ ਉਹਨਾਂ ਆਈਡੀਆਂ ਦੇ ਉੱਪਰ ਜਿਹੜੀ ਆ ਕੁਝ ਸਾਡੇ ਭਰਾਵਾਂ ਦੀਆਂ ਜਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ। ਔਰ ਮੈਂ ਸਮਝਦਾ ਕਿ ਇਦਾਂ ਸਾਨੂੰ ਫੇਸਬੁੱਕ ਦੇ ਉੱਪਰ ਜਿਹੜੀਆਂ ਫੇਕ ਆਈਡੀਆਂ ਦੇ ਉੱਪਰ ਕਿਸੇ ਵੀ ਕ੍ਰਿਸਚੀਅਨ ਲੀਡਰ ਦੇ ਖਿਲਾਫ, ਚਾਹੇ ਹੋਰ ਕਿਸੇ ਭੈਣ ਭਰਾ ਦੇ ਖਿਲਾਫ ਜਦੋਂ ਅਸੀਂ ਕਿਸੇ ਪੋਸਟ ਨੂੰ ਸ਼ੇਅਰ ਕਰਦੇ ਹਾਂ, ਤਾਂ ਮੇਰੀ ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜਿਹੜੇ ਫੇਕ ਆਈਡੀਆਂ ਬਣਾ ਰਹੇ ਨੇ, ਮੇਰੀ ਤੁਹਾਨੂੰ ਬੇਨਤੀ ਆ ਕਿ ਠੀਕ ਆ, ਤੁਸੀਂ ਜਿਨ੍ਹਾਂ ਦੀਆਂ ਫੇਸਬੁੱਕ ਦੇ ਉੱਪਰ ਪੋਸਟਾਂ ਪਾ ਰਹੇ ਹੋ ਕਿ ਉਹਨਾਂ ਤੇ ਸਾਨੂੰ ਆਪਣੇ ਤਨ ਤੇ ਮਨ ਤੋਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਪਾਸਟ ਇੱਕ ਪਾਸਟਰ ਆ, ਮਿਨਿਸਟਰੀ ਵੱਡੀ ਆ ਜਾਂ ਛੋਟੀ ਆ, ਇੱਕ ਮਿਨਿਸਟਰੀ ਆ ਜਿਹਦੇ ਕੋਲੋਂ ਬੇਸ਼ੱਕ ਲੱਖਾਂ ਦੇ ਲੋਕ ਨੇ, ਇੱਕ ਮਿਨਿਸਟਰੀ ਆ ਜਿਹਦੇ ਕੋਲ ਬੇਸ਼ੱਕ ਸੌ ਲੋਕ ਨੇ, ਅਸੀਂ ਉਹ ਹਰ ਪਾਸਬਾਨ ਦੇ ਨਾਲ ਮੈਂ ਖੜਾ ਵਾਂ, ਚਾਹੇ ਉਹ ਦਸ ਜੀ ਲੈ ਕੇ ਬੈਠਾ ਤੇ ਚਾਹੇ ਉਹ ਦਸ ਹਜ਼ਾਰ ਜੀ ਲੈ ਕੇ ਬੈਠਾ ਤੇ ਚਾਹੇ ਉਹ ਦਸ ਲੱਖ ਜੀ ਲੈ ਕੇ ਬੈਠਾ, ਅਸੀਂ ਉਸ ਹਰ ਪਾਸਟਰ ਜੀ ਦਾ ਸਮਰਥਨ ਕਰਦੇ ਹਾਂ। ਔਰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜ਼ਿੰਦਾ ਜਲਾਲੀ ਨਾਮ ਦੇ ਵਿੱਚ ਅਜੀਜ਼ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਦੋਸਤਾਂ ਦੇ ਨਾਲ ਇੱਕ ਗੱਲ ਜ਼ਰੂਰ ਸਾਂਝੀ ਕਰਾਂਗਾ, ਕ੍ਰਿਸਚੀਅਨ ਲੀਡਰ ਭਰਾਵਾਂ ਦੇ ਨਾਲ, ਜਿੰਨੇ ਵੀ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ, ਜਿੱਥੇ ਜਿੱਥੇ ਵੀ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਕਾਫੀ ਜਦੋਂ ਤੋਂ ਇਲੈਕਸ਼ਨ ਦਾ ਦੌਰ ਚੱਲਿਆ ਤੇ ਇਲੈਕਸ਼ਨ ਦੇ ਦੌਰ ਚੱਲਦਿਆਂ ਦੇ ਅੱਜ ਤੱਕ ਮੈਂ ਜੋ ਵੀ ਫੇਸਬੁੱਕ ਦੇ ਉੱਪਰ ਦੇਖਿਆ ਕਿ ਅਸੀਂ ਜਿਹੜੀ ਵਿਚਾਰਧਾਰਾ ਦੀ ਲੜਾਈ ਆ, ਵਿਚਾਰਧਾਰਾ ਦੀ ਲੜਾਈ ਨੂੰ ਅਸੀਂ ਪਰਸਨਲੀ ਲੜਾਈ ਬਣਾ ਕੇ ਲੜ ਰਹੇ ਹਾਂ। ਫੇਸਬੁੱਕ ਦੇ ਉੱਪਰ ਕੁਝ ਜਿਹੜੀਆਂ ਫੇਕ ਆਈਡੀਆਂ ਬਣਾਈਆਂ, ਜਿਸ ਤਰ੍ਹਾਂ ਕਿ ਇੱਕ ਸੁੱਚਾ ਪੱਟੀ ਆਈਡੀ, ਉਸ ਤੋਂ ਬਾਅਦ ਇੱਕ ਬਾਅਦ ਜਿਹੜੀ ਸਿੱਧਬਾਜ ਜਿਹੜੀ ਆਈਡੀ ਸੀ ਉਹ ਵੀ ਚੱਲੀ, ਤੇ ਉਹਨਾਂ ਆਈਡੀਆਂ ਦੇ ਉੱਪਰ ਜਿਹੜੀ ਆ ਕੁਝ ਸਾਡੇ ਭਰਾਵਾਂ ਦੀਆਂ ਜਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ। ਔਰ ਮੈਂ ਸਮਝਦਾ ਕਿ ਇਦਾਂ ਸਾਨੂੰ ਫੇਸਬੁੱਕ ਦੇ ਉੱਪਰ ਜਿਹੜੀਆਂ ਫੇਕ ਆਈਡੀਆਂ ਦੇ ਉੱਪਰ ਕਿਸੇ ਵੀ ਕ੍ਰਿਸਚੀਅਨ ਲੀਡਰ ਦੇ ਖਿਲਾਫ, ਚਾਹੇ ਹੋਰ ਕਿਸੇ ਭੈਣ ਭਰਾ ਦੇ ਖਿਲਾਫ ਜਦੋਂ ਅਸੀਂ ਕਿਸੇ ਪੋਸਟ ਨੂੰ ਸ਼ੇਅਰ ਕਰਦੇ ਹਾਂ, ਤਾਂ ਮੇਰੀ ਉਹਨਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜਿਹੜੇ ਫੇਕ ਆਈਡੀਆਂ ਬਣਾ ਰਹੇ ਨੇ, ਮੇਰੀ ਤੁਹਾਨੂੰ ਬੇਨਤੀ ਆ ਕਿ ਠੀਕ ਆ, ਤੁਸੀਂ ਜਿਨ੍ਹਾਂ ਦੀਆਂ ਫੇਸਬੁੱਕ ਦੇ ਉੱਪਰ ਪੋਸਟਾਂ ਪਾ ਰਹੇ ਹੋ ਕਿ ਉਹਨਾਂ ਨੇ ਆਹ ਕੀਤਾ, ਇਹਨਾਂ ਨੇ ਆਹ ਕੀਤਾ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸੁੱਚਾ ਪੱਟੀ ਜਿਹੜੀ ਫੇਸਬੁੱਕ ਆਈਡੀ ਆ ਉਹਦੇ ਉੱਪਰ ਵੀ ਪੋਸਟਾਂ ਪਈਆਂ, ਹੁਣ ਜਿਹੜੀ ਆਪਣੇ ਸਿੱਧਬਾਜ ਜਿਹੜੀ ਫੇਸਬੁੱਕ ਦੇ ਉੱਪਰ ਆ ਉਹਦੇ ਉੱਪਰ ਵੀ ਸਾਡੇ ਕ੍ਰਿਸਚੀਅਨ ਐਕਸ਼ਨ ਗਲੋਬਲ ਜਿਹੜੀ ਕਮੇਟੀ ਆ, ਆਪਣੇ ਅਪੋਸਟਲ ਅੰਕੁਰ ਨਰੂਲਾ ਜੀ ਦੀ ਐਕਸ਼ਨ ਕਮੇਟੀ, ਉਹਦੇ ਜਿਹੜੇ ਪ੍ਰਧਾਨ ਨੇ ਸਾਡੇ ਭਰਾ ਜਤਿੰਦਰ ਗੌਰਵ ਜੀ, ਔਰ ਉਹਨਾਂ ਦੇ ਖਿਲਾਫ ਕਾਫੀ ਆਈਡੀਆਂ ਪਈਆਂ। ਤੇ ਮੈਂ ਸਿੰਧਬਾਦ ਜਿਹੜੀ ਫੇਸਬੁੱਕ ਦੇ ਉੱਪਰ ਆਈਡੀ ਆ, ਮੈਂ ਉਸ ਭਰਾ ਨੂੰ ਬੇਨਤੀ ਕਰਦਾ ਕਿ ਜੇ ਉਹ ਮੈਨੂੰ ਦੇਖ ਰਿਹਾ ਤਾਂ ਮੈਂ ਉਹਨੂੰ ਬੇਨਤੀ ਕਰਾਂਗਾ ਕਿ ਮੈਂ ਇਹ ਸਮਝਦਾ ਕਿ ਬੇਸ਼ੱਕ ਤੁਹਾਡਾ ਜਤਿੰਦਰ ਗੌਰਵ ਦੇ ਨਾਲ ਠੀਕ ਆ, ਹੈਗਾ ਵਾ, ਤੁਸੀਂ ਜਾਣਦੇ ਹੋ, ਜੋ ਵੀ ਤੁਸੀਂ ਲਿਖ ਰਹੇ ਹੋ ਮੈਂ ਮੰਨਦਾ ਕਿ ਠੀਕ ਆ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਫੇਸਬੁੱਕ ਦੇ ਉੱਪਰ ਇਹੋ ਜਿਹੀਆਂ ਪੋਸਟਾਂ ਪਾਉਂਦੇ ਆ ਤੇ ਫੇਸਬੁੱਕ ਦੇ ਉੱਪਰ ਸਿਰਫ ਕੱਲਾ ਮਸੀਹ ਸਮਾਜ ਹੀ ਨਹੀਂ ਦੇਖ ਰਿਹਾ, ਦੂਜੇ ਧਰਮਾਂ ਦੇ ਲੋਕ ਵੀ ਦੇਖ ਰਹੇ ਨੇ। ਤੇ ਜਿਹੜਾ ਕਿ ਸਾਡੇ ਕ੍ਰਿਸਚਨ ਸਮਾਜ ਦੇ ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਕਮੀਆਂ ਨੇ, ਉਹ ਦੂਜੇ ਧਰਮਾਂ ਦੇ ਵਿੱਚ, ਦੂਜੇ ਲੋਕਾਂ ਦੇ ਵਿੱਚ ਜਿਹੜੀਆਂ ਸਾਡੇ ਵੀਕ ਪੁਆਇੰਟ ਨੇ ਉਹ ਜਾਂਦੇ ਨੇ। ਤੇ ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਜੇ ਤੁਹਾਡਾ ਉਹਨਾਂ ਦੇ ਨਾਲ ਕੋਈ ਗਿਲਾ ਸ਼ਿਕਵਾ ਵਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਟੇਬਲ ਤੇ ਬਹਿ ਕੇ ਉਸ ਗੱਲ ਨੂੰ ਜ਼ਰੂਰ ਨਿਬੇੜੀਏ। ਅੱਜ ਜਿਹੜੀ ਮੁੱਦਿਆਂ ਦੀ ਲੜਾਈ, ਅਸੀਂ ਮੁੱਦਿਆਂ ਦੀ ਲੜਾਈ ਨੂੰ ਛੱਡ ਕੇ ਸਾਡੇ ਚੰਗੇ ਭਲੇ ਲੀਡਰ ਜਿਹੜੇ ਆਪਣੇ ਆਪ ਨੂੰ ਬੜੇ ਸਮਝਦਾਰ ਮੰਨਦੇ ਨੇ, ਪੜ੍ਹੇ ਲਿਖੇ ਮੰਨਦੇ ਨੇ, ਯਾਰ ਉਹੀ ਆਪਣੇ ਬੰਦੇ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਸ਼ੇਅਰ ਕਰ ਕਰਕੇ ਗਰੁੱਪਾਂ ਦੇ ਵਿੱਚ ਸੁੱਟਦੇ ਨੇ। ਅੱਜ ਅੱਜ ਜਿਹੜਾ ਸਾਡੇ ਮਸੀਹ ਸਮਾਜ ਦੇ ਮੁੱਦੇ ਨੇ, ਕ੍ਰਿਸਚਨ ਰੈਜੀਮੈਂਟ ਦਾ ਮੁੱਦਾ ਏ, ਯਰੂਸ਼ਲਮ ਦਾ ਮੁੱਦਾ ਏ, ਬੱਚਿਆਂ ਦੀ ਐਜੂਕੇਸ਼ਨ ਦਾ ਮੁੱਦਾ ਏ, ਕੱਚੇ ਘਰਾਂ ਦਾ ਮੁੱਦਾ ਏ, ਕਬਰਸਤਾਨਾਂ ਦਾ ਮੁੱਦਾ ਏ, ਨੌਕਰੀਆਂ ਦਾ ਮੁੱਦਾ ਏ, ਪੰਜਾਬ ਦੇ ਵਿੱਚ ਨਸ਼ਾ ਜਿਹੜਾ ਦਿਨ ਬ ਦਿਨ ਸਮਾਜ ਨੂੰ ਖਤਮ ਕਰਦਾ ਜਾ ਰਿਹਾ, ਭਾਈਚਾਰੇ ਦੇ ਵਿੱਚ ਹੋਰ ਬਹੁਤ ਸਾਰੇ ਮੁੱਦੇ ਨੇ। ਅੱਜ ਅਸੀਂ ਉਹਨਾਂ ਮੁੱਦਿਆਂ ਨੂੰ ਛੱਡ ਕੇ ਤੇ ਵਿਚਾਰਧਾਰਾ ਦੀ ਲੜਾਈ ਨੂੰ ਛੱਡ ਕੇ ਪਰਸਨਲੀ ਲੜਾਈ ਬਣਾ ਕੇ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਕਹਿੰਦਾ ਕਿ ਮੈਂ ਰਾਤੋਂ ਰਾਤ ਹੀ ਕੁਝ ਕਰ ਲਵਾਂ, ਇਹਨੂੰ ਸੁੱਟਦਾ, ਉਹਨੂੰ ਸੁੱਟਦਾ, ਇਹਨੂੰ ਠਿੱਬੀ ਲਾਦਾ, ਉਹਨੂੰ ਠਿੱਬੀ ਲਾਦਾ। ਪਰ ਇੱਕ ਗੱਲ ਮੇਰੀ ਯਾਦ ਰੱਖੋ, ਚਾਹੇ ਉਹ ਕ੍ਰਿਸਚਨ ਲੀਡਰ ਹੋਣ, ਚਾਹੇ ਉਹ ਕੋਈ ਵੀ ਹੋਏ, ਚਾਹੇ ਮੈਂ ਵੀ ਹੋਵਾਂ, ਜਿੰਨਾ ਚਿਰ ਤੁਸੀਂ ਯਿਸੂ ਮਸੀਹ ਦੀ ਆਗਿਆ ਤੋਂ ਬਿਨਾਂ ਨਹੀਂ ਨਾ ਚੱਲਦੇ, ਆਪਣੀ ਸੋਚ ਦੇ ਨਾਲ ਇੱਕ ਦੂਜੇ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਕਰਦੇ ਹੋ, ਤੁਹਾਡੀ ਸੋਚ ਤੇ ਤੁਹਾਡੇ ਲੱਤਾਂ ਖਿੱਚਣ ਦੇ ਨਾਲ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਣਾ। ਜਿਹਦੇ ਦੇ ਉੱਪਰ ਪ੍ਰਭੂ ਯਿਸੂ ਮਸੀਹ ਦਾ ਹੱਥ ਆ, ਪ੍ਰਭੂ ਯਿਸੂ ਮਸੀਹ ਦਾ ਆਸ਼ੀਰਵਾਦ ਆ, ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਹਿਲਾ ਨਹੀਂ ਸਕਦੀ। ਤੇ ਮੇਰੀ ਖਾਸ ਕਰਕੇ ਪ੍ਰਧਾਨਾਂ ਨੂੰ ਬੇਨਤੀ ਆ ਕਿ ਇੱਕ ਦੂਜੇ ਦੇ ਖਿਲਾਫ ਹੁਣ ਇਹ ਸਮਾਂ ਨਹੀਂ ਆ ਕਿ ਅਸੀਂ ਇੱਕ ਦੂਜੇ ਦੀ ਵਿਰੋਧਤਾ ਕਰੀਏ। ਬੱਲਾ ਬੱਲਾ ਜਤਿੰਦਰ ਗੌਰਵ ਦੀ ਪੋਸਟ ਪੈ ਗਈ ਜੀ, ਉਹ ਬੜੀ ਬਦਨਾਮੀ ਹੋਣ ਡਈ ਜੀ, ਉਹਦੀ ਪੋਸਟ ਨੂੰ ਚੁੱਕੋ, ਗਰੁੱਪਾਂ 'ਚ ਸੁੱਟ ਦਿਓ। ਚੌਹਾਨ ਦੀ ਪੋਸਟ ਪੈ ਗਈ ਜੀ, ਬਹੁਤ ਬਦਨਾਮੀ ਹੋਣ ਡਈ, ਫੜੋ ਪੋਸਟ ਫੜੋ ਤੇ ਗਰੁੱਪਾਂ 'ਚ ਸੁੱਟ ਦਿਓ ਜੀ, ਇਹ ਬੜੇ ਕੌਮ ਦੀਆਂ ਗੱਲਾਂ ਕਰਦੇ। ਇਹ ਕੋਈ ਸਮਝਦਾਰ ਵਾਲੀ ਗੱਲ ਨਹੀਂ ਆ, ਇਹ ਸਮਝ ਵਾਲੀ ਗੱਲ ਨਹੀਂ ਆ ਮੇਰੇ ਭਰਾਵੋ। ਹੁਣ ਮੈਂ ਖਾਸ ਗੱਲਾਂ ਬਹੁਤ ਨੇ, ਬਹੁਤ ਜ਼ਿਆਦਾ ਨੇ, ਉਹ ਫੇਰ ਸਮਾਂ ਮਿਲੇਗਾ ਤੇ ਮੈਂ ਉਸ ਦੇ ਉੱਪਰ ਲਾਈਵ ਹੋਵਾਂਗੇ। ਬੜੇ ਮੁੱਦੇ ਨੇ, ਗਾਂਹ ਬੜਾ ਕੁਝ ਹੋਣਾ ਵਾ, ਅਸੀਂ ਮੈਦਾਨ ਦੇ ਵਿੱਚ ਖਲੋਣਾ ਵੀ ਆ, ਬਹੁਤ ਕੁਝ ਕਰਨਾ, ਮੈਂ ਇਸ਼ਾਰਾ ਤੁਹਾਨੂੰ ਦੇ ਦਿੱਤਾ ਵਾ। ਉਸ ਤੋਂ ਬਾਅਦ ਮੇਰੀ ਬੇਨਤੀ ਆ ਕਿ ਮੇਰੇ ਲਾਈਵ ਹੋਣ ਦਾ ਜਿਹੜਾ ਅੱਜ ਮੇਨ ਮਕਸਦ ਸੀ ਕਿ ਮੈਂ ਕੋਈ ਚਾਰ ਪੰਜ ਦਿਨਾਂ ਤੋਂ ਦੇਖ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਅਪੋਸਟਲ ਅੰਕੁਰ ਨਰੂਲਾ ਜੀ ਵੱਲੋਂ ਜਿਹੜਾ ਇੱਕ ਕਰੂਸਡ ਕਰਾਇਆ ਗਿਆ, ਇੱਕ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਬਹੁ ਗਿਣਤੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਨੂੰ ਪਿਆਰ ਕਰਨ ਵਾਲੇ ਲੋਕ ਉਸ ਜਗ੍ਹਾ ਦੇ ਵਿੱਚ ਪਹੁੰਚੇ, ਅਪੋਸਟਲ ਅੰਕੁਰ ਨਰੂਲਾ ਜੀ ਨੂੰ ਪਿਆਰ ਕਰਨ ਵਾਲੇ ਲੋਕ ਉਸ ਜਗ੍ਹਾ ਦੇ ਵਿੱਚ ਪਹੁੰਚੇ। ਉਸ ਤੋਂ ਬਾਅਦ ਯੂ ਐਸ ਏ ਤੋਂ ਇੱਕ, ਮੈਂ ਤੇ ਉਹਨੂੰ ਇੱਕ ਏਜੰਸੀਆਂ ਦਾ ਬੰਦਾ ਕਵਾਂਗਾ ਕਿ ਜਿਹੜਾ ਯੂ ਐਸ ਏ ਤੋਂ ਆਣ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਉਹਨੂੰ ਖਰਾਬ ਕਰ ਰਿਹਾ। ਔਰ ਅੱਜ ਤੋਂ ਕੁਝ ਸਮਾਂ ਪਹਿਲਾਂ ਭਗਵੰਤ ਮਾਨ ਸਾਹਿਬ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਵੀ ਕੋਈ ਸ਼ਰਾਰਤੀ ਬੰਦਾ ਪੰਜਾਬ ਦੇ ਵਿੱਚ ਆਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰੇਗਾ, ਕਿਸੇ ਧਰਮ ਨੂੰ ਟਾਰਗੇਟ ਕਰੇਗਾ, ਤੇ ਉਹਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਔਰ ਮੈਨੂੰ ਖੁਸ਼ੀ ਹੋਈ ਜਦੋਂ ਕਿ ਦੋ ਤਿੰਨ ਘੰਟੇ ਪਹਿਲਾਂ ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਚੰਡੀਗੜ੍ਹ ਦੇ ਵਿੱਚ ਸੀ, ਉਹਨਾਂ ਨੇ ਲਾਈਵ ਪਾਇਆ ਕਿ ਜਿਹੜਾ ਇਹ ਪਖੰਡੀ ਬਾਬਾ ਸੀ, ਜਿਹਦਾ ਨਾਂ ਗੁਰਪ੍ਰੀਤ ਉਦਾਸੀ ਸੀ, ਉਹਦੇ ਉੱਪਰ ਜਿਹੜੀ ਆ ਐਫ ਆਰ ਆਈ ਦਰਜ ਹੋ ਗਈ ਆ, ਦੋ ਸੌ ਪਚਾਨਵੇਂ ਏ ਦਾ ਪਰਚਾ ਹੋ ਗਿਆ, ਹੋਰ ਵੀ ਦੋ ਤਿੰਨ ਜਿਹੜੀਆਂ ਧਾਰਾਵਾਂ ਲੱਗੀਆਂ ਨੇ। ਪਰ ਮੇਰੀ ਖਾਸ ਕਰਕੇ ਬੇਨਤੀ ਆ ਭਰਾਵਾਂ ਨੂੰ ਕਿ ਭਰਾਓ, ਵੇਖੋ, ਇੱਕ ਦੂਜੇ ਦੀਆਂ ਲੱਤਾਂ ਖਿੱਚਿਆਂ, ਇੱਕ ਦੂਜੇ ਨੂੰ ਨੀਵਾਂ ਦਿਖਾਲਿਆਂ ਅਸੀਂ ਕਾਮਯਾਬ ਨਹੀਂ ਹੋ ਸਕਦੇ। ਅਕਸਰ ਮੈਂ ਇੱਕ ਗੱਲ ਕਰਦਾ ਹੁੰਨਾ ਕਿ ਜੇ ਅਸੀਂ ਕਾਮਯਾਬ ਹੋਣਾ ਨਾ, ਤੇ ਸਾਨੂੰ ਆਪਣੇ ਤਨ ਤੇ ਮਨ ਤੋਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ। ਪਾਸਟ ਇੱਕ ਪਾਸਟਰ ਆ, ਮਿਨਿਸਟਰੀ ਵੱਡੀ ਆ ਜਾਂ ਛੋਟੀ ਆ, ਇੱਕ ਮਿਨਿਸਟਰੀ ਆ ਜਿਹਦੇ ਕੋਲ ਬੇਸ਼ੱਕ ਲੱਖਾਂ ਦੇ ਲੋਕ ਨੇ, ਇੱਕ ਮਿਨਿਸਟਰੀ ਆ ਜਿਹਦੇ ਕੋਲ ਬੇਸ਼ੱਕ ਸੌ ਲੋਕ ਨੇ, ਅਸੀਂ ਉਹ ਹਰ ਪਾਸਬਾਨ ਦੇ ਨਾਲ ਮੈਂ ਖੜਾ ਵਾਂ, ਚਾਹੇ ਉਹ ਦਸ ਜੀ ਲੈ ਕੇ ਬੈਠਾ ਤੇ ਚਾਹੇ ਉਹ ਦਸ ਹਜ਼ਾਰ ਜੀ ਲੈ ਕੇ ਬੈਠਾ ਤੇ ਚਾਹੇ ਉਹ ਦਸ ਲੱਖ ਜੀ ਲੈ ਕੇ ਬੈਠਾ, ਅਸੀਂ ਉਸ ਹਰ ਪਾਸਟਰ ਜੀ ਦਾ ਸਮਰਥਨ ਕਰਦੇ ਹਾਂ। ਔਰ ਮੈਂ ਪਾਸਟਰ ਅੰਕੁਰ ਨਰੂਲਾ ਜੀ, ਜਿਹੜੇ ਅਪੋਸਟਲ ਅੰਕੁਰ ਨਰੂਲਾ ਜੀ ਨੇ, ਅੰਕੁਰ ਨਰੂਲਾ ਮਿਨਿਸਟਰੀ, ਉਹਦੇ ਪ੍ਰਧਾਨ ਜਤਿੰਦਰ ਗੌਰਵ ਜੀ, ਅਸੀਂ ਫੁੱਲ, ਮੈਂ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ। ਕੌਮ ਲੈਵਲ ਤੇ ਕਿਤੇ ਵੀ ਕੋਈ ਇਦਾਂ ਦੀਆਂ ਪ੍ਰੋਬਲਮਾਂ ਆਉਂਦੀਆਂ, ਅਸੀਂ ਡਟ ਕੇ ਸਾਹਮਣਾ ਕਰਾਂਗੇ। ਸਿਰਫ ਇਸੇ ਵੱਡੀ ਮਿਨਿਸਟਰੀ ਦੇ ਨਾਲ ਨਹੀਂ ਕਿ ਅਸੀਂ ਅਪੋਸਟਲ ਅੰਕੁਰ ਨਰੂਲਾ, ਹੋਰ ਵੀ ਜਿੰਨੇ ਸਾਡੇ ਪ੍ਰਭੂ ਦੇ ਖਾਦਮ ਪ੍ਰਭੂ ਦੀ ਬੰਦਗੀ ਕਰ ਰਹੇ ਨੇ, ਪ੍ਰਭੂ ਦੀ ਆਰਾਧਨਾ ਕਰ ਰਹੇ ਨੇ, ਅੱਗੇ ਵੀ ਅਸੀਂ ਪਾਸਬਾਨਾਂ ਦੇ ਨਾਲ ਖਲੋਤੇ ਨੇ। ਜਿਸ ਤਰ੍ਹਾਂ ਕਿਉਂਕਿ ਦੋ ਤਿੰਨ ਘੰਟੇ ਪਹਿਲਾਂ ਸਾਡੇ ਪ੍ਰਧਾਨ ਜੀ ਪੀਟਰ ਚੀਦਾ ਜੀ ਵੀ ਲਾਈਵ ਹੋਏ, ਉਹਨਾਂ ਨੇ ਵੀ ਦੱਸਿਆ, ਅਸੀਂ ਵੀ ਪਾਸਬਾਨਾਂ ਦੇ ਨਾਲ ਹਰ ਜਗ੍ਹਾ ਦੇ ਵਿੱਚ ਖੜੇ ਹਾਂ। ਗੱਲਾਂ ਬਹੁਤ ਜ਼ਿਆਦੀਆਂ ਨੇ, ਬਹੁਤ ਜ਼ਿਆਦੀਆਂ ਗੱਲਾਂ ਕਰਨ ਵਾਲੀਆਂ ਨੇ, ਪਰ ਸਮਾਂ ਨਹੀਂ ਆ, ਕਿਉਂਕਿ ਸਮੇਂ ਦੇ ਨਾਲ ਨਾਲ ਹੁਣ ਲਾਈਵ ਹੋ ਕੇ ਅਸੀਂ ਆਪਣੇ ਭੈਣ ਭਰਾਵਾਂ ਨੂੰ, ਆਪਣੇ ਲੋਕਾਂ ਨੂੰ ਜਾਗਰਤ ਕਰਾਂਗੇ। ਤੇ ਮੇਰੀ ਫੇਰ ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਭਰਾਵੋ, ਇਹ ਜਿਹੜੇ ਏਜੰਸੀਆਂ ਵੱਲੋਂ ਆਏ ਦਿਨ ਹੀ ਸਾਡੇ ਕ੍ਰਿਸਚਨ ਸਮਾਜ ਦੇ ਖਿਲਾਫ, ਸਾਡੇ ਪਾਸਬਾਨਾਂ ਦੇ ਖਿਲਾਫ, ਸਾਡੇ ਪਾਸਬਾਨਾਂ ਨੂੰ ਧਰਮ ਪਰਿਵਰਤਨ ਦੇ ਨਾਮ ਤੇ ਬਦਨਾਮ ਕੀਤਾ ਜਾਂਦਾ ਕਿ ਲੋਕਾਂ ਦਾ ਧਰਮ ਪਰਿਵਰਤਨ ਕਰਦੇ ਨੇ, ਤੇ ਮੇਰਾ ਉਹਨਾਂ ਨੂੰ ਸਵਾਲ ਆ ਕਿ ਤੁਸੀਂ ਆਂਦੇ ਹੋ ਕਿ ਲੋਕਾਂ ਦਾ ਧਰਮ ਪਰਿਵਰਤਨ ਕਰਦੇ ਨੇ, ਕੀ ਸਾਡੇ ਅਪੋਸਟਲ, ਸਾਡੇ ਪ੍ਰਭੂ ਦੇ ਖਾਦਮ ਜਿਹੜੇ ਪ੍ਰਭੂ ਦੀ ਬੰਦਗੀ ਕਰਦੇ ਨੇ, ਪ੍ਰਭੂ ਦੀ ਆਰਾਧਨਾ ਕਰਦੇ ਨੇ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਕਹਿੰਦੇ ਨੇ ਕਿ ਆਓ ਅਸੀਂ ਤੁਹਾਨੂੰ ਪ੍ਰਭੂ ਦੇ ਰਾਹ ਤੇ ਤੋਰੀਏ, ਆਓ ਚਾਹੇ ਅਸੀਂ ਤੁਹਾਨੂੰ ਚੰਗਿਆਂ ਕਰਦੇ ਹਾਂ, ਆਹ ਕਰਦੇ ਹਾਂ? ਕਿਉਂਕਿ ਉਹਨਾਂ ਲੋਕਾਂ ਦਾ ਸਵਾਰਥ ਆ। ਹਰ ਇਨਸਾਨ ਨੂੰ ਅਧਿਕਾਰ ਏ ਕਿ ਉਹ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਸੇ ਵੀ ਧਰਮ ਦੇ ਵਿੱਚ ਜਾ ਕੇ। ਹੁਣ ਮੈਂ ਕ੍ਰਿਸਚਨ ਆ ਤੇ ਮੈਂ ਬੜੀ ਕਾਫੀ, ਹੁਣ ਮੈਨੂੰ ਦੋ ਤਿੰਨ ਸਾਲ ਹੋ ਗਏ ਕਿ ਮੈਂ ਬਹੁਤ ਘੱਟ ਜਾਣਾ, ਨਹੀਂ ਤੇ ਅਸੀਂ ਪੰਜਾਂ ਛੇਆਂ ਮਹੀਨਿਆਂ ਬਾਅਦ ਜਿਹੜਾ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਡੇਲੀ ਜਾਂਦੇ ਸੀ। ਹੋਰ ਵੀ ਧਰਮ ਸਥਾਨਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ, ਤੇ ਕੀ ਉੱਥੇ ਜੇ ਮੈਂ ਗੁਰਦੁਆਰੇ ਦੇ ਵਿੱਚ ਜਾਂ ਮੈਂ ਮੰਦਿਰ ਦੇ ਵਿੱਚ ਚਲਾ ਜਾਂਦਾ ਤੇ ਕੀ ਮੇਰਾ ਧਰਮ ਬਦਲ ਜਾਂਦਾ? ਇਹ ਸਾਡੀਆਂ ਗਲਤ ਫਹਿਮੀਆਂ ਨੇ। ਇਹੋ ਜਿਹੇ ਜਿਹੜੇ ਸ਼ਰਾਰਤੀ ਲੋਕ ਨੇ, ਉਹ ਸਮਾਜ ਦੇ ਵਿੱਚ ਆਣ ਕੇ ਸਾਡੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਨਾ ਚਾਹੁੰਦੇ ਨੇ।
ਤੇ ਬਰਾਦਰੀਆਂ ਨੂੰ, ਭਾਈਚਾਰਕ ਨੂੰ ਆਪਸ ਦੇ ਵਿੱਚ ਲੜਾ ਕੇ ਆਪਣੀਆਂ ਸਿਆਸਤਾਂ ਨੂੰ ਚਮਕਾਉਣਾ ਚਾਹੁੰਦੇ ਨੇ, ਤੇ ਇਹ ਏਜੰਸੀਆਂ ਦੇ ਖਰੀਦੇ ਹੋਏ ਬੰਦੇ ਨੇ। ਤੇ ਮੇਰੀ ਭਰਾਓ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਅਸੀਂ ਸਾਰੇ ਇਕੱਠੇ ਹੋ ਕੇ, ਬੇਸ਼ੱਕ ਮੇਰੇ ਜਤਿੰਦਰ ਗੌਰਵ ਜੀ ਜਿਹੜੇ ਪ੍ਰਧਾਨ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ, ਮੇਰਾ ਸੌ ਗਿਲਾ ਸ਼ਿਕਵਾ ਉਹਨਾਂ ਦੇ ਨਾਲ ਹੋਵੇਗਾ, ਔਰ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਨੇ, ਹੋ ਸਕਦਾ ਸਾਡੇ ਉਹਨਾਂ ਦੇ ਨਾਲ ਵੀ ਵਿਚਾਰਧਾਰਾ ਨਾ ਰਲਦੀ ਮਿਲਦੀ ਹੋਵੇ, ਪਰ ਫਿਰ ਵੀ ਜਿੱਥੇ ਹੱਕ ਤੇ ਸੱਚ ਦੀ ਗੱਲ ਆਉਂਦੀ ਆ ਉੱਥੇ ਸਾਡਾ ਫਰਜ਼ ਬਣਦਾ, ਕਿਉਂਕਿ ਅਸੀਂ ਕੌਮ ਦੇ ਸੇਵਾਦਾਰ ਹਾਂ। ਜਿੱਥੇ ਵੀ ਸਾਡੀ ਭਾਈਚਾਰੇ ਦੇ ਉੱਪਰ ਚਾਹੇ ਪਾਸਬਾਨਾਂ ਦੇ ਉੱਪਰ ਕੋਈ ਵੀ ਮੁਸੀਬਤ ਆਉਂਦੀ ਆ ਤੇ ਅਸੀਂ ਡਟ ਕੇ ਖਲੋਨੇ ਆ, ਕਦੀ ਭੱਜਦੇ ਨਹੀਂ ਆ। ਇੰਨੀ ਕੁ ਪ੍ਰਭੂ ਨੇ ਹਿੰਮਤ ਦਿੱਤੀ ਆ, ਇੰਨਾ ਕੁ ਪ੍ਰਭੂ ਨੇ ਜਿਗਰਾ ਦਿੱਤਾ ਵਾ। ਤੇ ਮੈਂ ਲਾਸਟ ਵਿੱਚ ਫੇਰ ਉਸ ਪਖੰਡੀ ਬਾਬੇ ਦਾ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਆਪਣੇ ਕ੍ਰਿਸਚੀਅਨ ਲੀਡਰ ਭਰਾਵਾਂ ਨੂੰ ਕਹਿਣਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਬੰਦ ਕਰ ਦਿਓ। ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਭਰਾ ਖਲੋਤਾ ਵਾ, ਜਿਸ ਜਿਸ ਹਲਕੇ ਦੇ ਵਿੱਚ ਖਰਾ ਵਾ, ਉਸ ਉਸ ਹਲਕੇ ਦੇ ਵਿੱਚ ਉਸ ਭਰਾ ਨੂੰ ਕਾਮਯਾਬ ਕਰੋ। ਅੱਗੇ ਵਧਣ ਦੀਆਂ ਕੋਸ਼ਿਸ਼ਾਂ ਨਾ ਕਰੋ ਕਿ ਮੈਂ ਬਸ ਜੋ ਮੈਂ ਇੱਧਰ ਵੀ ਮੈਂ ਹੋਵਾਂ, ਉੱਧਰ ਵੀ ਮੈਂ ਹੋਵਾਂ, ਇੱਧਰ ਵੀ ਮੈਂ ਚੱਲ ਜਾਂ ਤੇ ਉੱਧਰ ਵੀ ਮੈਂ ਚੱਲ ਜਾਂ। ਸਾਰੇ ਇਕੱਠੇ ਹੋ ਕੇ, ਤਗੜੇ ਹੋ ਕੇ ਮਸੀਹ ਸਮਾਜ ਦੇ ਲਈ ਜੇ ਪ੍ਰਭੂ ਨੇ ਸਾਡੀ ਸੇਵਾ ਲਾਈ ਆ ਤੇ ਅਸੀਂ ਸਾਰੇ ਹੀ ਭਰਾ ਤਗੜੇ ਹੋ ਕੇ ਆਪਣੇ ਪਾਸਬਾਨਾਂ ਦੀ ਰਾਖੀ ਕਰੀਏ, ਆਪਣੇ ਧਰਮ ਦੀ ਰਾਖੀ ਕਰੀਏ, ਆਪਣੇ ਸਮਾਜ ਦੀ ਰਾਖੀ ਕਰੀਏ। ਤੇ ਜਿਸ ਸਟੇਟ ਪੰਜਾਬ ਦੇ ਵਿੱਚ ਰਹਿ ਰਹੇ ਆ, ਉਸ ਪੰਜਾਬ ਦੇ ਵਿੱਚ ਬਹਿ ਕੇ ਅਸੀਂ ਦੁਆ ਕਰੀਏ, ਬੰਦਗੀ ਕਰੀਏ ਕਿ ਪ੍ਰਭੂ ਸਾਡੀ ਸਟੇਟ ਦੇ ਵਿੱਚ ਇਦਾਂ ਦੇ ਜਿਹੜੇ ਸ਼ਰਾਰਤੀ ਬੰਦੇ ਆਉਂਦੇ ਨੇ, ਇਦਾਂ ਦੇ ਜਿਹੜੇ ਸ਼ਰਾਰਤੀ ਲੋਕ ਆਉਂਦੇ ਨੇ, ਤੇ ਇਹਨਾਂ ਦੀ ਜਿਸ ਵੀ ਮਕਸਦ ਦੇ ਨਾਲ, ਜਿਸ ਵੀ ਕੋਸ਼ਿਸ਼ ਦੇ ਨਾਲ ਆਉਂਦੇ ਨੇ, ਪ੍ਰਭੂ ਇਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਖਤਮ ਕਰਨ ਦੀ ਤਾਕਤ ਤੇ ਸ਼ਕਤੀ ਰੱਖਦਾ ਹੈ। ਔਰ ਜ਼ਿਆਦਾ ਕੁਝ ਨਾ ਬੋਲਦਾ ਹੋਇਆ ਫਿਰ ਮੈਂ ਲਾਸਟ ਵਿੱਚ ਜਿਹੜਾ ਬਾਬਾ ਗੁਰਦੀਪ, ਜਿਹੜਾ ਯੂ ਐਸ ਏ ਤੋਂ ਬਾਬਾ ਆਇਆ, ਜਿਹਨੇ ਕਿ ਪਾਸਟਰ ਅੰਕੁਰ ਨਰੂਲਾ ਜੀ ਦੇ ਖਿਲਾਫ ਕਾਫੀ ਅਪਸ਼ਬਦ ਬੋਲੇ, ਮੈਂ ਉਹਨਾਂ ਸ਼ਬਦਾਂ ਦੀ ਤੇ ਉਸ ਬਾਬੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਉਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਆ, ਉਹ ਪਰਚਾ ਦਰਜ ਹੋ ਗਿਆ ਤੇ ਮੈਨੂੰ ਵਿਸ਼ਵਾਸ ਆ ਕਿ ਅੰਕੁਰ ਨਰੂਲਾ ਮਿਨਿਸਟਰੀ ਔਰ ਮਿਨਿਸਟਰੀ ਦੇ ਪ੍ਰਧਾਨ ਜੀ ਪੂਰੇ ਜ਼ੋਰ ਦੇ ਨਾਲ ਉਸ ਕੇਸ ਦੀ ਪੈਰਵਾਈ ਕਰਨਗੇ। ਤੇ ਇਹੋ ਜਿਹੇ ਜਿਹੜੇ ਸ਼ਰਾਰਤੀ ਬੰਦੇ ਹਰ ਰੋਜ਼ ਕਿਤੇ ਨਾ ਕਿਤੇ ਆਣ ਕੇ ਸਾਡੇ ਮਸੀਹ ਸਮਾਜ ਦੇ ਉੱਪਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਲਿਆਉਂਦੇ ਨੇ, ਕਈ ਤਰ੍ਹਾਂ ਦੇ ਨਾਂ ਤੇ ਸਾਡੇ ਪਾਸਬਾਨਾਂ ਨੂੰ ਬਦਨਾਮ ਕਰਦੇ ਨੇ।
Vishal Ramdasia channel ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਅੱਗੇ ਤੋਂ ਅੱਗੇ ਲੋਕਾਂ ਤੱਕ ਪਹੁੰਚਾਇਆ ਕਰੋ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਕਿ ਜੋ ਰੋਜ਼ ਨਵੀਂ ਤੋਂ ਨਵੀਂ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you. ਪਰਮੇਸ਼ਰ ਸਾਨੂੰ ਬਲੈਸ ਕਰੇ। ਪਰਮੇਸ਼ਰ ਚ ਅੜੇ ਰਹੋ, ਖੜੇ ਰਹੋ।